ਦੋਸਤਾਂ ਨੇ ਦੋਸਤ ਨੂੰ ਘਰੋਂ ਬੁਲਾ ਕੇ ਕੀਤਾ ਕਤਲ ਮਾਮਲਾ ਡੇਰਾ ਬਾਬਾ ਨਾਨਕ ਦੇ ਤਰਮਕੋਟ ਪਤੰ ਦਾ ਪੁਲਸ ਵੱਲੋਂ ਜਾਂਚ ਸ਼ੁਰੂ ਦੋਸਤਾਂ ਉੱਪਰ ਮਾਮਲਾ ਦਰਜ ਕਰ ਪੁਲਸ ਵੱਲੋਂ ਕੀਤੀ ਕਾਰਵਾਈ ਸ਼ੁਰੂ ਮਾਮਲਾ ਡੇਰਾ ਬਾਬਾ ਨਾਨਕ ਦੇ ਤਨਕੋਟ ਪਤੰ ਦਾ ਹੈ ਜਿੱਥੇ ਇੱਕ ਨੌਜਵਾਨ ਜੇਮਸ ਮਸੀ ਪੁੱਤਰ ਲਖਾ ਮਸੀ ਜਿਸ ਨੂੰ ਕਿ ਉਸਤੇ ਦੋਸਤਾਂ ਨੇ ਘਰੋਂ ਬੁਲਾ ਕੇ ਖੜਿਆ ਅਤੇ ਜਦ ਉਹ ਘਰ ਵਾਪਸ ਨਾ ਆਇਆ ਤਾਂ ਉਸ ਦੀ ਪਾਲ ਸ਼ੁਰੂ ਕੀਤੀ ਗਈ ਤਾਂ ਉਸ ਨੂੰ ਦਾਣਾ ਮੰਡੀ ਬੇਹੋਸ਼ੀ ਦੀ ਹਾਲਤ ਵਿੱਚ ਦੇਖਿਆ ਗਿਆ ਤਾਂ ਜਦ ਉਸ ਨੂੰ ਘਰ ਲਿਆਂਦਾ ਉਸ ਦੀ ਉੱਥੇ ਮੌਤ ਹੋ ਗਈ ਇਸ ਬੰਦੇ ਦੇ ਪਰਿਵਾਰਕ ਮੈਂਬਰਾਂ ਨੇ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿ ਉਸਦੇ ਦੋਸਤਾਂ ਨੇ ਮੋਟਰਸਾਈਕਲ ਅਤੇ ਪੈਸਿਆਂ ਦੇ ਲਾਲਚ ਵਿੱਚ ਤੇਜ਼ ਤਿਆਰ ਹਥਿਆਰ ਨਾਲ ਜੇਮਸ ਮਸੀਦਾ ਕਤਲ ਕੀਤਾ ਹੈ ਤੇ ਉਹਨਾਂ ਨੂੰ ਉਸ ਦਾ ਇਨਸਾਫ ਚਾਹੀਦਾ ਹੈ ਇਸ ਬੰਦੀ ਥਾਣਾ ਡੇਰਾ ਬਾਬਾ ਨਾਨਕ ਤੇ ਐਸਐਚਓ ਛਤਪਾਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਬੰਦੀ ਪੁਲਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਹੈ ਅਤੇ ਜੇਮਸ ਮਸੀ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਉੱਪਰ ਤਰਮਕੁਰ ਰੰਦਾਵਾ ਦੇ ਦੋ ਨੌਜਵਾਨਾਂ ਉਪਰਕ੍ਰਿਤ ਲੀਆਂ ਤਾਰਾਮਾ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਤੇ ਦੋਸ਼ੀਆਂ ਨੂੰ ਫੜਨ ਲਈ ਪੁਲਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਜੀ ਨਿੱਕੀ ਗੱਲ ਬਾਤ ਇਥੇ ਇਹ ਮੁੰਡੇ ਲੈ ਕੇ ਦੋ ਆ ਕੇ ਸੱਟ ਪਾਈ ਤੇ ਅਗੇ ਵੀ ਜਦੋਂ ਚਲ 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 ਲੰਨਾ ਨਾਲ ਜਾ ਦੋਤੀ ਤੇ ਉਹਦੇ ਕੋਲ ਪਹਿਲੇ ਥੋੜੇ ਬਹੁਤੇ ਸ਼ਾਇਦ ਕੋਲ ਪਹਿਲੇ ਕੋਣ ਕਰਕੇ ਇਹ ਕੰਮ ਕੀਤਾ ਉਹਨਾਂ ਕੀ ਨਹੀਂ ਕੀ ਕਤਲ ਹੋਇਆ ਦਾ ਹਾਂਜੀ ਕਤਲ ਹੋਇਆ ਜੀ ਕੋ ਸੱਟਾ ਸੱਟਾ ਲੱਗੀਆਂ ਹਾਂਜੀ ਸੱਟਾਂ ਲੱਗੀਆਂ ਆਡੀਆਂ ਮੁੱਡੀਆਂ ਗਾਵਾਂ ਵੀ ਮੁੱਡੀਆਂ ਆ ਸਾਰੀਆਂ ਵੀ ਬੁੱਧੀਆਂ ਸੱਟਾਂ ਲਾਈਆਂ ਤੇ ਪੇੜ ਚ ਵੀ ਲਾਈਆਂ ਖੂਨ ਆਉਂਦਾ ਦਾ ਮੂੰਹ ਰੈ ਗਿਆ ਘਰਾਂ ਮੌਕੇ ਤੇ ਪੁਲਿਸ ਪਹੁੰਚੀ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਹਾਂਜੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਅੱਛਾ ਵੀ ਚੋਣੇ ਜੀ ਕਿੰਨੀ ਕੁ ਉਮਰ ਸੀ ਇਹਦੀ ਜੇ ਨੌਜਵਾਨ ਦੀ 21 ਸਾਲ ਵਿਆਹ ਕਵਾਰਾ ਇੱਕ ਵਾਰ ਆ ਜੀ ਹਾਂਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਕੀ ਲੱਗਦਾ ਸੀ ਤੁਹਾਡਾ ਕਿਤਨੀ ਜ਼ਮੇਰ ਲੋਗਾਂ ਕੀ ਗੱਲ ਬਾਤ ਹੈ ਜੀ ਅੱਜ ਇਹਨੂੰ ਮੁੰਡੇ ਕਹਿੰਦੇ ਕੱਲ ਸ਼ਾਮ 3 ਵਜੇ ਸੜਕ 'ਤੇ ਖੜਿਆ ਕਰੋ ਉਹਨਾਂ ਨੇ ਰਾਤ ਆਉਣ ਨਹੀਂ ਦਿੱਤਾ ਇਹਨੂੰ ਹਾਰ ਮੁਰ ਕੇ ਸੁੱਟ ਗਏ ਨੇ ਆੜੇ ਚ ਪਿਆ ਆ ਜੀ ਇਹਨੇ ਦੱਸਿਆ ਕਿ ਉਹ ਨਾਲ ਕੋਈ ਆਉਂਦੇ ਨਾ ਦੱਸਿਆ ਵੀ ਤੁਹਾਡਾ ਮੁੰਡਾ ਮਚਲੂ ਕਿੱਥੇ ਆੜਿਸ ਪਿਆ ਹੋ। ਜੀ ਜੀ। ਫੇਰ ਸਾਡਾ ਆਪਣਾ ਮੁੰਡਾ ਉਹ ਫੇਰ ਰਸਤੇ 'ਚ ਲੈ ਕੇ ਨੂੰ ਆਇਆ ਵਾ। ਆ ਕੇ ਬਸ ਨੇ ਪਾਣੀ ਪੀਤਾ ਕੜੀ ਮਾਂ ਕੋ। ਮਾਂ ਨੇ ਦੱਸਿਆ ਵੀ ਮੰਮੀ ਆਇਆ ਮੁੰਡੇ ਨੇ ਮੈਨੂੰ ਆਉਣ ਹੀ ਨਹੀਂ ਦਿੱਤੇ ਤੇ ਨੇ ਮੈਨੂੰ ਮਾਰਿਆ ਹੋ ਜ਼ਰਾ। ਬਸ ਇੱਕ ਸਾਧ ਹੋ ਗਿਆ ਬਸ ਖਤਮ ਹੋ ਗਿਆ। ਉਹ ਸੱਟਾ-ਸੱਟਾ ਮਾਰੀਆਂ ਕਿ ਸੱਟਾ ਵੀ ਲੱਗੂਗਾ ਚਲਾਜ਼ ਜਖਮ ਇੱਕ ਜਖਮ ਕਾਫੀ ਸਿਰਚੀ ਪੈਰਾਂ ਤੇ ਵੀ ਪੈਰ ਵੱਡੇ ਹੋ ਗਏ। ਕੀ ਮੰਨ ਕਰਦੇ ਹਾਂ ਨੂੰ ਪ੍ਰਸ਼ਾਸਨ ਤੋਂ? ਹਿਸਾਬ ਚਾਹੀਦਾ ਹਾਨੂੰ। ਕਿਉਂਕਿ ਸਾਡਾ ਤੇਨ ਮਿਲਣਾ ਨਹੀਂ ਉਹਨਾਂ ਤੇ ਵਾਪਸ ਆ ਜਾਣਾ ਜੇਲ੍ਹ ਕੱਟ ਕੇ ਕੀ ਕਰਨ ਲੱਗਦਾ ਤੁਹਾਨੂੰ ਕਿ ਉਹਨਾਂ ਜਿਹੜੀ ਇਹਦੀ ਲਗਦਾ ਠਾ ਕੀ ਕਰਨ ਲੱਗਦਾ ਕਿ ਕਿਉਂ ਮਾਰਿਆ ਤੁਹਾਨੂੰ ਪਰ ਆਲ ਸੁਆਦਾ ਨਹੀਂ ਪਤਾ ਕਿਹੜੀ ਗੱਲੋਂ ਮਾਰਿਆ ਕਿਹੜਾ ਵੇਰ ਕਿੱਦਾਂ ਸਾਨੂੰ ਨਹੀਂ ਪਤਾ ਪੁਲਿਸ ਤੋਂ ਮੰਗ ਕਰਦੇ ਵੀ ਇਹਨਾਂ ਨੂੰ ਪੱਕੇ ਜਾਂਚ ਚ ਨਹੀਂ ਗਈ ਸੀ ਪੁਲਿਸ ਤੋਂ ਮੰਗੇ ਕਰਦੇ ਕਿ ਸਾਨੂੰ ਇਨਸਾਫ ਨਹੀਂ ਮਿਲੂਗਾ ਤੇ ਕੱਲ ਕਿਤੇ ਤੂੰ ਇਹਨਾਂ ਨੂੰ ਦੋ ਮੁੰਡੇ ਲੱਗੇ ਆ ਕਿੱਥੋਂ ਦੇ ਸਾਰ ਮੁੰਡੇ ਉਹ ਮੁੰਡੇ ਤਰਨਕੋਟ ਦੇ ਦੂਜੇ ਦੇ ਸੀ ਜੀ ਜੀ ਵਟ ਤਰਨਕੋਟ ਦੇ ਸੀ ਜੀ ਜੀ ਤੇ ਉਹ ਪਾਲ ਲੈ ਗਿਆ ਇੱਕ ਮੋਟਰਸਾਈਕਲ ਉਹਨੂੰ ਕੋ ਆਪਣਾ ਸੀ ਇੱਕ ਹੀ ਆਪਣਾ ਲੈ ਗਿਆ ਉਹ ਵੀ ਕੇ ਮੋਟਰਸਾਈਕਲ ਜਿਹੜਾ ਇਹ ਕੇ ਰਿਸ਼ਤੇਦਾਰ ਦਾ ਸੀ ਉਹਨੇ ਸੋਚਿਆ ਕਿ ਮੈਂ ਵਾਪਸ ਆ ਜਾਈਨਾ ਉੱਤੇ ਇਹਨਾਂ ਨੇ ਪਤਾ ਨਹੀਂ ਰਾਤ ਜਾ ਕੇ ਕੀ ਗੱਲਬਾਤ ਹੋਈ ਕੀ ਨਹੀਂ ਹੋਈ ਉਹਦੇ ਕੋਲ ਪੈਸੇ ਵੀ ਕੋਈ ਥੋੜੇ ਥੋੜੇ ਤੇ ਹੈਗੇ ਸੀ ਕੁਝ ਕੋ ਫੋਨ ਵੀ ਖੋ ਲਿਆ ਗਿਆ ਮੋਟਰਸਾਈਕਲ ਵੀ ਖੋ ਲਿਆ ਗਿਆ ਸਵੇਰੇ ਇਹਨਾਂ ਨੇ ਕੀਤਾ ਕਿ ਉਹ ਲੱਭਣ ਗਏ ਸੀ ਤੋਂ ਉਹ ਕੀਤਾ ਕਿ ਵੀ ਅੱਗੋਂ ਕੋ ਮੁੰਡਾ ਲੈ ਕੇ ਉਹਨੂੰ ਆਉਣ ਲਿਆ ਕਿ ਵੀ ਉਸੇ ਹਾਲਤ ਚੋਂ ਉਹ ਇੱਕ ਮੁੰਡਾ ਹੋਰ ਸੀ ਉਹਨੇ ਘਰ ਤੇ ਲੈੰਦਾ ਕਰ ਉਹਨਾਂ ਦਾ ਸਾਲ ਨੂੰ ਪਾਣੀ ਪਿਆਇਆ ਵਾ ਤੇ ਉਹਨੇ ਦੋ ਉਲਟੀਆਂ ਕੀਤੀਆਂ ਉਲਟੀਆਂ ਕੀਤੀਆਂ ਤੇ ਕੋਈ 5-7 ਮਿੰਟਾਂ ਬਾਅਦ ਉਹਦੀ ਡੈਥ ਹੋ ਚੁੱਕੀ ਇਹਨਾਂ ਹਸਲ ਖੜਿਆ ਜੀ ਨਹੀਂ ਖੜਿਆ ਜੀ ਮੌਕਾ ਹੀ ਨਹੀਂ ਮਿਲਿਆ ਜੀ ਠੀਕ ਹੈ ਸਰ ਤੇ ਮੌਕੇ ਤੇ ਪੁਲਿਸ ਨੇ ਸੂਚਿਤ ਕੀਤਾ ਘਰਤਾ ਜੀ ਕੀ ਉਹਨਾਂ ਕੋਲੋਂ ਕੋਈ ਕਾਰਵਾਈ ਕੀਤੀ ਉਹ ਆਏ ਸੀ ਉਹਨਾਂ ਨੇ ਇੱਕ ਆਦਮੀ ਫੜ ਲਿਆ ਵਾ ਬਾਕੀ ਇਹ ਵੀ ਇੱਥੇ ਆ ਬਹੁਤ ਮਿਹਰਬਾਨੀ ਉਹਨਾਂ ਦੇ ਵੀ ਇੱਕ ਬੰਦਾ ਨਾਲ ਫੜਿਆ ਵਾ ਤੇ ਉਹ ਬਾਕੀ ਵੀ ਉਹਨਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੜਨ ਵਾਸਤੇ ਮੇਰੀ ਟੀਮ ਆ ਫਰਨਵਾਤੀ ਨਹੀਂ ਆ ਤੇ ਇੱਕ ਬੰਦੇ ਆ ਗਏ ਘੱਟੋ ਘੱਟ 8 10 ਬੰਦੇ ਆ ਜਿਨ੍ਹਾਂ ਨੇ ਕੰਮ ਕੀਤਾ ਸਰ ਕੀ ਇਹਦੇ ਕੋ ਲੱਗਦਾ ਹੈ ਇਹਨਾਂ ਨੂੰ ਨਹੀਂ ਲੱਗਦਾ ਕੋਈ ਨਹੀਂ ਹੈ ਤੇ ਕੀ ਫਿਰ ਮੌਦਾ ਕੀ ਕਰ ਲੱਗਦਾ ਜੀ ਕਰਨ ਇਹੀ ਹੈ ਕਿ ਇਹ ਨਸ਼ਾ ਜਿਹੜਾ ਗੱਗ ਨਹੀਂ ਇਹ ਨਸ਼ੇ ਦਾ ਹੀ ਕੰਮ ਆ ਉਹ ਗੋਲੀਆਂ ਖਾਂਦੇ ਨੇ ਆਪਣੇ ਨਸ਼ੇ ਕੇਂਦਰ ਤੋਂ ਇਹ ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇ ਕੇਂਦਰ ਵੱਲ ਜਾਂ ਗੋਲੀਆਂ ਵੀ ਬੰਦੂਣੀਆਂ ਚਾਹੀਦੀਆਂ ਤੇ ਜਾ ਕੇ ਖਾ ਕੇ ਤੇ ਮੁੜ ਕੇ ਇਹੀ ਕੰਮ ਕਰਦੇ ਆ ਕੀ ਲੱਗਦਾ ਇਹ ਤਾਂ ਕੋਈ ਜਿਹੜੇ ਪੈਸੇ ਉਹਦੇ ਲਾਲਚ ਨੂੰ ਮਾਰੇ ਗਏ ਲਾਲਚ ਨੂੰ ਮਾਰੇ ਗਏ ਇਹ ਕੋਈ ਕੋਈ ਮੋਬਾਈਲ ਖੋਇਆ ਗਿਆ ਮੋਰਸਾ ਕੋਈ ਵੀ ਖੋਇਆ ਗਿਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਇਹਨਾਂ ਨੂੰ ਜਿਆਦਾ ਕੁੱਟ ਮਾਰੋਗੀ ਹੈ ਫਿਰ ਉਹਨਾਂ ਨੇ ਕੋਈ ਹੋਰ ਸੋਚ ਕੇ ਉਹਨੂੰ ਟੁੱਟਣੀ ਇੱਥੇ ਜਾਣੀ ਕੀ ਮੰਗ ਕਰਦੇ ਜੰਮ ਪ੍ਰਸ਼ਾਦ ਮੰਗ ਤਾਂ ਸੀ ਇਹ ਹੀ ਹੈ ਕਿ ਇਨਸਾਫ ਹੋਣਾ ਚਾਹੀਦਾ ਉਹਨਾਂ ਬੰਦਿਆਂ ਨੂੰ ਫੜਾਇਆ ਜਾਵੇ ਫੜ ਕੇ ਉਹਨਾਂ ਨੂੰ ਜਰੂਰ ਨਾਲ ਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਸਰ 73 ਗੜ ਪਤਨ ਦੇ ਵਿੱਚ ਨੌਜਵਾਨ ਦੀ ਆਪਣਾ ਡੈਥ ਹੋਇਆ ਕੀ ਮਾਮਲਾ ਕੀ ਹੈ ਸਰ ਇਹਨਾਂ ਕਿ ਜੈਮਸ ਲਿਸੀ ਸਾਲ ਉਹਨਾਂ ਖਾਮਸੀ ਸਾਈਵਾਸੀ ਧਰਮਗੜ ਪਤਨੋਂ ਬੋਲੀ ਕਿ ਸਾਲ ਇਹਦੀ ਇਹਨੂੰ ਰਾਤ ਨਾਲ ਜੇ ਦੋ ਦੋਸਤ ਸੀ ਇੱਕ ਸੂਰਜ ਸਾਨੂੰ ਬੱਪੂ ਅਸੀਂ ਤਰਮ ਗੁਰਦਾਵਾ ਇੱਕ ਸਾਪੂ ਸਾਨੂੰ ਜੂਬਾ ਤਰਮ ਗੁਰਦਾਵਾ ਲਿਆ ਇਹਨੂੰ ਰਾਤ ਲੈ ਗਏ ਸੀ ਤੇ ਮੁੜ ਕੇ ਸਵੇਰ ਇਹ ਘਰ ਦੇ ਅਨੁਪਾਸ ਕਰਦੇ ਮੁੜਾ ਘਰ ਆਇਆ ਤੇ ਇਹਨਾਂ ਨੇ ਭਾਵ ਨੂੰ ਗੱਲ ਸ਼ੁਰੂ ਕੀਤੀ ਤੇ ਸਾਪੂ ਜੱਟ ਆਪਣਾ ਜੇਲਾ ਗੋਂ ਮੁੜ ਕੇ ਇੱਕ ਮੁੰਡਾ ਇੱਕ ਉਹਨੂੰ ਪਤਾ ਲੱਗਾ ਕਿ ਤੇ ਡਿੱਗਾ ਗਿਆ ਸੀ ਉਹ ਲੈ ਕੇ ਘਰ ਆ ਗਿਆ ਜਿਹਦਾ ਘਰ ਆਇਆ ਤੇ ਘਰ ਆਣਗੇ ਇਹ ਆਪਣਾ ਸੁਰੱਖਾ ਦੇ ਲੱਗੀਆਂ ਉਹਦਾ ਕਰਕੇ ਵੀ ਮੌਤ ਹੋ ਗਈ ਜਾ ਇਹ ਆਪਾਂ ਮਗਰੋਂ ਦੱਦ ਕਰ ਰਹੇ ਸਰ ਇਹ ਜਿਹੜਾ ਬੰਦਾ ਕੋ ਨਾਮ ਚਾਦ ਕੀਤਾ ਆ ਦੋ ਬੰਦੇ ਆ ਸੂਰਜ ਤੇ ਸਾਬੂ ਸਰ ਕਤਲ ਹੋਇਆ ਜੀ ਲੈ ਸਰ ਤੇ ਸਰ ਹੁਣ ਤੱਕ ਕੋਈ ਅਰੈਸਟ ਹੋਇਆ ਅਰੈਸਟ ਅਜ ਕੋਈ ਨਹੀਂ ਹੋਇਆ ਪਰ ਪੁਲਿਸ ਪਾਟੀਆਂ ਗਈਆਂ ਅਰੈਸਟ ਬਾਰੇ